ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਸਿੱਧੂ ਮੂਸੇਵਾਲੇ ਦੀ। ਪੂਰੀ ਵੀਡੀਓ ਜ਼ਰੂਰ ਵੇਖਿਓ, ਤੁਹਾਨੂੰ ਅਸੀਂ ਦੱਸਾਂਗੇ ਕਿ ਅਜਿਹਾ ਸਿੱਧੂ ਨਾਲ CLUB ਦੇ ਵਿੱਚ ਕੀ ਹੋਇਆ ਕਿ ਸਿੱਧੂ ਮੂਸੇਵਾਲਾ ਵੀ ਉਸ ਗੱਲ ਨੂੰ ਸੁਣ ਕੇ ਹੈਰਾਨ ਹੋ ਗਿਆ। ਸਿੱਧੂ ਮੂਸੇਵਾਲਾ ਕੈਨੇਡਾ ਦੇ ਵਿੱਚ CLUB ਦੇ ਵਿੱਚ ਗਾ ਰਿਹਾ ਸੀਗਾ, ਜਿਸ ਦੇ ਦੌਰਾਨ ਅੱਗੇ ਖਲੋਤੇ ਲੋਕਾਂ ਦੇ ਵਿੱਚੋਂ ਇੱਕ ਕੁੜੀ ਵੱਲੋਂ ਸਿੱਧੂ ਨੂੰ ਅਜਿਹਾ ਕਿਹਾ ਗਿਆ ਕਿ ਸਿੱਧੂ ਮੂਸੇਵਾਲਾ ਵੀ ਉਸ ਨੂੰ ਸੁਣ ਕੇ ਹੈਰਾਨ ਹੋ ਗਿਆ ਅਤੇ ਗਾਣਾ ਗਾਉਣਾ ਬੰਦ ਕਰ ਦਿੱਤਾ। ਕੀ ਸੀਗਾ ਉਸ ਵੀਡੀਓ ਦੇ ਵਿੱਚ, ਸਿੱਧੂ ਮੂਸੇਵਾਲੇ ਨੂੰ ਕੀ ਕਿਹਾ ਉਸ ਕੁੜੀ ਨੇ, ਜਿਸ ਨੂੰ ਸੁਣ ਕੇ ਸਿੱਧੂ ਤੇ ਹੈਰਾਨ ਹੋਇਆ ਹੀ ਹੋਇਆ, ਸਗੋਂ ਜਿਹੜੇ ਲਾਗੇ ਖਲੋਤੇ ਉਹਨਾਂ ਦੇ ਲੋਕ ਸੀਗੇ ਉਹ ਵੀ ਹੈਰਾਨ ਹੋ ਗਏ। ਜਿਹੜੇ ਸਿੱਧੂ ਨਾਲ ਲੋਕ ਆਏ ਸੀਗੇ ਉਹ ਉਸ ਕੁੜੀ ਵੱਲ ਦੇਖਣ ਲੱਗ ਗਏ। ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ ਉਹ ਵੀਡੀਓ ਦਿਖਾ ਦਿੰਦੇ ਹਾਂ, ਜ਼ਰੂਰ ਇਹ ਵੀਡੀਓ ਨੂੰ ਵੇਖਿਓ।
ਸੈਡ Song ਸੁਣਨਾ CLUB ਚੋਂ ਵੀ ਕਮਾਲ ਹੈ। ਸੁਣਾ ਦਿੰਦਾ, ਚੱਲ ਦੋ ਦੋ ਲਾਈਨਾਂ ਸੁਣਾ।
ਜੋ ਰਾਤਾਂ ਜਾਗ ਕੇ ਬਿਤਾਈਆਂ ਕੋਈ ਹਿਸਾਬ ਨਹੀਂ, ਅੱਖਾਂ ਖੁੱਲੀਆਂ ਵੀ ਲੈਣ ਤੇਰੇ ਖਾਬ ਨਹੀਂ। ਹੋ ਜਾਂਦੀ ਵਾਰ ਦਾ ਦਿਖਾ ਜਾ ਮੁਖ ਸੋਹਣੀਏ, ਮੇਰੇ ਸਾਹਾਂ ਵਾਲੇ ਮੁੱਕ ਚੱਲੇ ਆਬ ਨੀ।
ਹਾਂਜੀ, ਵੀਡੀਓ ਦੇ ਵਿੱਚ ਤੁਸੀਂ ਦੇਖ ਲਿਆ ਹੋਣਾ ਕਿ ਕੁੜੀ ਵੱਲੋਂ ਕਿਹਾ ਗਿਆ ਸਿੱਧੂ ਨੂੰ ਕਿ ਮੈਨੂੰ ਸੈਡ Song ਗਾਣਾ ਸੁਣਾ। ਅੱਗੋਂ ਸਿੱਧੂ ਦਾ ਰਿਐਕਸ਼ਨ ਕਿਹੋ ਜਿਹਾ ਸੀਗਾ ਤੇ ਸਿੱਧੂ ਨੇ ਕਿਹਾ ਕਿ ਸਿਰਫ ਮੈਂ ਦੋ ਲਾਈਨਾਂ ਹੀ ਗਾਣੇ ਦੀਆਂ ਸੁਣਾਵਾਂਗਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। ਅਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।